ਬੰਦੇ ਨੇ ਕੀਤੀ ਗਲਤੀ, ਉਹਨੂੰ ਥੋੜੇ ਦਿਨਾਂ ਬਾਅਦ ਪਿੰਡ ਵਾਲੇ ਗਧੇ ਤੇ ਬਹਾ ਕੇ ਗੇੜਾ ਦਵਾ ਦਿਆ ਕਰਨ। ਮੂੰਹ ਕਾਲਾ ਕਰਨਾ, ਗਧੇ ਤੇ ਬਹਾਉਣਾ, ਗੇੜਾ ਦਵਾ ਦੇਣਾ। ਇੰਨਾ ਬੇਸ਼ਰਮ ਹੋ ਗਿਆ, ਘਰ ਵਾਲੀ ਵੇਖਣ ਜਾਇਆ ਕਰੇ ਵੀ ਐਦਾਂ ਬਾਹਰ ਗੇੜਾ ਮਾਰਿਆ ਕਰੇ ਵੀ ਅੱਜ ਫੇਰ ਗਧੇ ਤੇ ਚਾੜਿਆ, ਅੱਜ ਫੇਰ ਗਧੇ ਤੇ। ਘਰ ਵਾਲੀ ਏਦਾਂ ਆਈ ਬਾਹਰ ਕੰਮ ਕਰਦੀ ਕਰਦੀ ਵੀ ਅੱਜ ਫੇਰ ਗਧੇ ਤੇ ਚੜਿਆ, ਤੇ ਅੱਗੋਂ ਲੰਘਿਆ ਜਾਂਦਾ, ਕਹਿੰਦਾ ਤੂੰ ਚੱਲ ਚੱਲ ਅੰਦਰ ਪਾਣੀ ਤੱਤਾ ਕਰ ਆਇਆ, ਥੋੜਾ ਜਿਹਾ ਗੇੜਾ ਰਹਿ ਗਿਆ ਬਸ। ਉਹ ਗਧੇ ਤੇ ਬਹਾ ਦਿਆ ਕਰਨ। ਥੋੜੇ ਕੁ ਚਿਰ ਬਾਅਦ ਗਧਾ ਕਹਿੰਦਾ ਹੈ ਇਹ ਨਹੀਂ ਕੰਮ ਠੀਕ ਹੋਣ ਵਾਲਾ। ਕਹਿੰਦੇ ਗਧਾ ਹੀ ਨਹਿਰ 'ਚ ਡੁੱਬ ਕੇ ਮਰ ਗਿਆ ਵੀ ਇਹਨੂੰ ਤੇ ਸ਼ਰਮ ਹੀ ਕੋਈ। ਥੋੜੇ ਕੁ ਦਿਨਾਂ ਬਾਅਦ ਬਾਅਦ ਦਿੰਦੇ। ਕਈ ਬੰਦਿਆਂ ਨੂੰ ਸ਼ਰਮ ਹੁੰਦੀ ਹੋਈ ਨਹੀਂ, ਜੋ ਮਰਜ਼ੀ ਕਹੀ ਜਾਓ, ਜਿੰਨਾ ਮਰਜ਼ੀ ਕਰ ਲਓ, ਕਈ ਬੰਦਿਆਂ ਤੇ ਅਸਰ ਨਹੀਂ ਹੁੰਦਾ। ਪਰ ਕਈਆਂ ਨੇ ਆਪਣੇ ਮਨ ਨੂੰ ਮੋਮ ਕੀਤਾ, ਤੀਰ ਤਾਂ ਹੀ ਵੱਜਦਾ।